ਵੇ ਦਿਉਰਾ, ਇੱਥੇ ਚਾਰ ਰੋਟੀਆਂ ਪਈਆਂ ਸੀ, ਕਿੱਧਰ ਗਈਆਂ?
ਭਾਬੀ, ਅੱਜ ਨਾ ਮੈਨੂੰ ਭੁੱਖ ਬਾਹਲੀ ਜ਼ਿਆਦਾ ਲੱਗੀ ਹੋਈ ਸੀ, ਤਾਂ ਕਰਕੇ ਉਹ ਰੋਟੀਆਂ ਤਾਂ ਮੈਂ ਖਾ ਗਿਆ।
ਵੇ ਤੂੰ ਹਲਕੇ ਖਾਣਾ 24 ਘੰਟੇ। ਇਹ ਰੋਟੀਆਂ ਮੈਂ ਤੇਰੇ ਭਰਾ ਵਾਸਤੇ ਪਕਾਈਆਂ ਸੀ, ਉਹ ਵਿਚਾਰਾ ਸਵੇਰ ਦਾ ਖੇਤ ਭੁੱਖਾ ਬੈਠਾ, ਹੁਣ ਦੱਸ ਉਹ ਕੀ ਖਾਊਗਾ?
ਉਹ ਭਾਬੀ, ਤੂੰ ਐ ਕਾਹਤੋਂ ਬੋਲੀ ਜਾਂਦੀ ਆ? ਤੂੰ ਉਹਨੂੰ ਹੋਰ ਰੋਟੀਆਂ ਪਕਾ ਦੀ ਦੱਸ।
ਵੇ ਮੈਂ ਸਾਰਾ ਦਿਨ ਤੁਹਾਡੀ ਨੌਕਰ ਲੱਗੀ ਰਵਾਂ? ਚੱਲ ਨਿਕਲ ਘਰੋਂ ਬਾਹਰ, ਕਿੱਥੋਂ ਵਿਹਲੜ ਕਲੰਕ ਲੱਗਾ ਸਾਨੂੰ।
ਉਹ ਤੂੰ ਇੱਥੇ ਧੁੱਪੇ ਬੈਠਾ ਕੀ ਕਰੀ ਜਾਂਦਾ ਓਏ?
ਉਹ ਮੈਂ ਇੱਥੇ ਸ਼ੌਂਕ ਨੂੰ ਨਹੀਂ ਬੈਠਾ, ਤੇਰੀ ਘਰ ਵਾਲੀ ਨੇ ਮੈਨੂੰ ਅੱਜ ਘਰੋਂ ਕੱਢਤਾ। ਮੈਂ ਤੇਰੇ ਵੰਡੇ ਦੀਆਂ ਰੋਟੀਆਂ ਖਾ ਗਿਆ ਸੀ ਨਾ।
ਉਹ ਬਸ ਐਡੀ ਕੁ ਗੱਲ ਪਿੱਛੇ ਉਹਨੇ ਤੈਨੂੰ ਘਰੋਂ ਕੱਢਤਾ? ਤੂੰ ਇੱਕ ਮਿੰਟ ਇੱਥੇ ਹੀ ਬੈਠ। ਉਹ ਪੁੱਠੇ ਪੈਰਾਂ ਵਾਲੀਏ, ਜਿੱਦਣ ਦੀ ਤੂੰ ਸਾਡੇ ਘਰੇ ਆਈ ਐ, ਤੂੰ ਸਾਡੇ ਦੋਨਾਂ ਭਰਾਵਾਂ ਦੇ ਵਿੱਚ ਫਰਕ ਪਾ ਕੇ ਰੱਖਤਾ ਤੇ ਅੱਜ ਤੂੰ ਉਹਨੂੰ ਘਰੋਂ ਕੱਢਤਾ। ਚੱਲ ਤੂੰ ਵੀ ਆਪਦੇ ਪਿੰਡ ਨੂੰ।
ਯਾਦ ਰੱਖੀ, ਹੁਣ ਮੈਂ ਨਹੀਂ ਮੁੜਦੀ, ਮੈਂ ਚੱਲੀ ਆਂ ਆਪਦੇ ਪਿੰਡ ਨੂੰ।
ਉਹ ਹੁਣ ਹੋਰ ਕਿੰਨੀਆਂ ਕੁ ਰੋਟੀਆਂ ਖਾਏਂਗਾ?
ਓਏ ਹਾਲੇ 7-8 ਰੋਟੀਆਂ ਹੋਰ ਖਾਊਂਗਾ ਮੇਰੇ ਸਾਲਿਆ, ਤੇਰੇ ਕਰਕੇ।